ਰਾਤ ਦੇ 12:30 ਹੋਣ ਵਾਲੇ ਹੈ ਤੇ ਇਹ ਜਿਹੜੇ ਨੌਜਵਾਨ ਵੀਰ ਸੋਹਣੇ ਸੁਨੱਖੇ ਮੇਰੇ ਆਲੇ ਦੁਆਲੇ ਬੈਠੇ ਆ, ਸਾਰੇ ਨੌਜਵਾਨ ਦੇਖੋ ਸਮਾਰਟ ਹੈ, ਵੈਸੇ ਤਾਂ ਪਿਕਚਰਾਂ ਚਾਹੀਦੇ ਸੀ ਇਹ, ਪਰ ਇਹ ਹੈ ਕਿ ਇਹ ਸਾਰੇ ਜਾਣੇ ਫਤਿਹਗੜ੍ਹ ਜ਼ਿਲ੍ਹੇ ਤੋਂ ਸਾਡੇ ਜ਼ਿਲ੍ਹੇ ਰੋਪੜ ਦੇ ਵਿੱਚ ਫਸਿਆਂ 'ਚ ਚਮਕੌਰ ਸਾਹਿਬ ਦੇ ਨਾਲ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸੇਵਾ ਕਰ ਰਹੇ। ਤੇ ਆਹ ਦੇਖੋ ਟਰਾਲੀ ਇਹਨਾਂ ਦੀ ਪਿੱਛੇ ਭਰੀ ਹੋਈ ਹੈ ਤੇ ਹੁਣ ਰਾਤ ਦੇ 12:30 ਵਜੇ ਮੈਨੂੰ ਟੱਕਰੇ ਇਹ ਇੱਥੇ। ਹਰ ਰੋਜ਼ ਇਸੇ ਤਰ੍ਹਾਂ ਇਹ ਪੂਰੀ ਪੂਰੀ ਰਾਤ ਲਗਾਉਂਦੇ ਆ। ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ। ਸਲੂਟ ਬਾਈ ਜੀ ਤੁਹਾਨੂੰ, ਤੁਹਾਡੇ ਵਰਗੇ ਨੌਜਵਾਨਾਂ ਦੀ ਪੰਜਾਬ ਨੂੰ ਲੋੜ ਹੈ। ਤੇ ਹੋਰ ਵੀ ਨੌਜਵਾਨ ਜਿਹੜੇ ਘਰਾਂ ਵਿੱਚ ਬੈਠੇ ਵਾ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਆਓ ਸਾਰੇ ਜਾਣੇ ਜਿੱਥੇ ਜਿੱਥੇ ਲੋੜ ਹੈ, ਜਿਹੜਾ ਵੀ ਤੁਹਾਡੇ ਨੇੜੇ ਬੰਨ ਪੈਂਦਾ ਜਾਂ ਜਿੱਥੇ ਵੀ ਕੋਈ ਪਾਣੀ ਦੀ ਮਾਰ ਹੈ, ਉੱਥੇ ਪਹੁੰਚ ਕੇ ਆਪਾਂ ਲੋਕਾਂ ਦੀ ਸੇਵਾ ਕਰੀਏ। ਲੋ ਵੀ ਛੱਡੋ ਜੈਕਾਰਾ ਇੱਕ ਤੁਹਾਡਾ ਧੰਨਵਾਦ।
ਬੋਲੇ ਸੋ ਨਿਹਾਲ।
ਰਾਤ ਦੇ 12:30 ਹੋਣ ਵਾਲੇ ਹੈ ਤੇ ਇਹ ਜਿਹੜੇ ਨੌਜਵਾਨ ਵੀਰ ਸੋਹਣੇ ਸੁਨੱਖੇ ਮੇਰੇ ਆਲੇ ਦੁਆਲੇ ਬੈਠੇ ਆ, ਸਾਰੇ ਨੌਜਵਾਨ ਦੇਖੋ ਸਮਾਰਟ ਹੈ, ਵੈਸੇ ਤਾਂ ਪਿਕਚਰਾਂ ਚਾਹੀਦੇ ਸੀ ਇਹ, ਪਰ ਇਹ ਹੈ ਕਿ ਇਹ ਸਾਰੇ ਜਾਣੇ ਫਤਿਹਗੜ੍ਹ ਜ਼ਿਲ੍ਹੇ ਤੋਂ ਸਾਡੇ ਜ਼ਿਲ੍ਹੇ ਰੋਪੜ ਦੇ ਵਿੱਚ ਫਸਿਆਂ 'ਚ ਚਮਕੌਰ ਸਾਹਿਬ ਦੇ ਨਾਲ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸੇਵਾ ਕਰ ਰਹੇ। ਤੇ ਆਹ ਦੇਖੋ ਟਰਾਲੀ ਇਹਨਾਂ ਦੀ ਪਿੱਛੇ ਭਰੀ ਹੋਈ ਹੈ ਤੇ ਹੁਣ ਰਾਤ ਦੇ 12:30 ਵਜੇ ਮੈਨੂੰ ਟੱਕਰੇ ਇਹ ਇੱਥੇ। ਹਰ ਰੋਜ਼ ਇਸੇ ਤਰ੍ਹਾਂ ਇਹ ਪੂਰੀ ਪੂਰੀ ਰਾਤ ਲਗਾਉਂਦੇ ਆ। ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ। ਸਲੂਟ ਬਾਈ ਜੀ ਤੁਹਾਨੂੰ, ਤੁਹਾਡੇ ਵਰਗੇ ਨੌਜਵਾਨਾਂ ਦੀ ਪੰਜਾਬ ਨੂੰ ਲੋੜ ਹੈ। ਤੇ ਹੋਰ ਵੀ ਨੌਜਵਾਨ ਜਿਹੜੇ ਘਰਾਂ ਵਿੱਚ ਬੈਠੇ ਵਾ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਆਓ ਸਾਰੇ ਜਾਣੇ ਜਿੱਥੇ ਜਿੱਥੇ ਲੋੜ ਹੈ, ਜਿਹੜਾ ਵੀ ਤੁਹਾਡੇ ਨੇੜੇ ਬੰਨ ਪੈਂਦਾ ਜਾਂ ਜਿੱਥੇ ਵੀ ਕੋਈ ਪਾਣੀ ਦੀ ਮਾਰ ਹੈ, ਉੱਥੇ ਪਹੁੰਚ ਕੇ ਆਪਾਂ ਲੋਕਾਂ ਦੀ ਸੇਵਾ ਕਰੀਏ। ਲੋ ਵੀ ਛੱਡੋ ਜੈਕਾਰਾ ਇੱਕ ਤੁਹਾਡਾ ਧੰਨਵਾਦ।
ਬੋਲੇ ਸੋ ਨਿਹਾਲ।
ਰਾਤ ਦੇ 12:30 ਹੋਣ ਵਾਲੇ ਹੈ ਤੇ ਇਹ ਜਿਹੜੇ ਨੌਜਵਾਨ ਵੀਰ ਸੋਹਣੇ ਸੁਨੱਖੇ ਮੇਰੇ ਆਲੇ ਦੁਆਲੇ ਬੈਠੇ ਆ, ਸਾਰੇ ਨੌਜਵਾਨ ਦੇਖੋ ਸਮਾਰਟ ਹੈ, ਵੈਸੇ ਤਾਂ ਪਿਕਚਰਾਂ ਚਾਹੀਦੇ ਸੀ ਇਹ, ਪਰ ਇਹ ਹੈ ਕਿ ਇਹ ਸਾਰੇ ਜਾਣੇ ਫਤਿਹਗੜ੍ਹ ਜ਼ਿਲ੍ਹੇ ਤੋਂ ਸਾਡੇ ਜ਼ਿਲ੍ਹੇ ਰੋਪੜ ਦੇ ਵਿੱਚ ਫਸਿਆਂ 'ਚ ਚਮਕੌਰ ਸਾਹਿਬ ਦੇ ਨਾਲ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸੇਵਾ ਕਰ ਰਹੇ। ਤੇ ਆਹ ਦੇਖੋ ਟਰਾਲੀ ਇਹਨਾਂ ਦੀ ਪਿੱਛੇ ਭਰੀ ਹੋਈ ਹੈ ਤੇ ਹੁਣ ਰਾਤ ਦੇ 12:30 ਵਜੇ ਮੈਨੂੰ ਟੱਕਰੇ ਇਹ ਇੱਥੇ। ਹਰ ਰੋਜ਼ ਇਸੇ ਤਰ੍ਹਾਂ ਇਹ ਪੂਰੀ ਪੂਰੀ ਰਾਤ ਲਗਾਉਂਦੇ ਆ। ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ। ਸਲੂਟ ਬਾਈ ਜੀ ਤੁਹਾਨੂੰ, ਤੁਹਾਡੇ ਵਰਗੇ ਨੌਜਵਾਨਾਂ ਦੀ ਪੰਜਾਬ ਨੂੰ ਲੋੜ ਹੈ। ਤੇ ਹੋਰ ਵੀ ਨੌਜਵਾਨ ਜਿਹੜੇ ਘਰਾਂ ਵਿੱਚ ਬੈਠੇ ਵਾ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਆਓ ਸਾਰੇ ਜਾਣੇ ਜਿੱਥੇ ਜਿੱਥੇ ਲੋੜ ਹੈ, ਜਿਹੜਾ ਵੀ ਤੁਹਾਡੇ ਨੇੜੇ ਬੰਨ ਪੈਂਦਾ ਜਾਂ ਜਿੱਥੇ ਵੀ ਕੋਈ ਪਾਣੀ ਦੀ ਮਾਰ ਹੈ, ਉੱਥੇ ਪਹੁੰਚ ਕੇ ਆਪਾਂ ਲੋਕਾਂ ਦੀ ਸੇਵਾ ਕਰੀਏ। ਲੋ ਵੀ ਛੱਡੋ ਜੈਕਾਰਾ ਇੱਕ ਤੁਹਾਡਾ ਧੰਨਵਾਦ।
ਬੋਲੇ ਸੋ ਨਿਹਾਲ।
ਰਾਤ ਦੇ 12:30 ਹੋਣ ਵਾਲੇ ਹੈ ਤੇ ਇਹ ਜਿਹੜੇ ਨੌਜਵਾਨ ਵੀਰ ਸੋਹਣੇ ਸੁਨੱਖੇ ਮੇਰੇ ਆਲੇ ਦੁਆਲੇ ਬੈਠੇ ਆ, ਸਾਰੇ ਨੌਜਵਾਨ ਦੇਖੋ ਸਮਾਰਟ ਹੈ, ਵੈਸੇ ਤਾਂ ਪਿਕਚਰਾਂ ਚਾਹੀਦੇ ਸੀ ਇਹ, ਪਰ ਇਹ ਹੈ ਕਿ ਇਹ ਸਾਰੇ ਜਾਣੇ ਫਤਿਹਗੜ੍ਹ ਜ਼ਿਲ੍ਹੇ ਤੋਂ ਸਾਡੇ ਜ਼ਿਲ੍ਹੇ ਰੋਪੜ ਦੇ ਵਿੱਚ ਫਸਿਆਂ 'ਚ ਚਮਕੌਰ ਸਾਹਿਬ ਦੇ ਨਾਲ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸੇਵਾ ਕਰ ਰਹੇ। ਤੇ ਆਹ ਦੇਖੋ ਟਰਾਲੀ ਇਹਨਾਂ ਦੀ ਪਿੱਛੇ ਭਰੀ ਹੋਈ ਹੈ ਤੇ ਹੁਣ ਰਾਤ ਦੇ 12:30 ਵਜੇ ਮੈਨੂੰ ਟੱਕਰੇ ਇਹ ਇੱਥੇ। ਹਰ ਰੋਜ਼ ਇਸੇ ਤਰ੍ਹਾਂ ਇਹ ਪੂਰੀ ਪੂਰੀ ਰਾਤ ਲਗਾਉਂਦੇ ਆ। ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ। ਸਲੂਟ ਬਾਈ ਜੀ ਤੁਹਾਨੂੰ, ਤੁਹਾਡੇ ਵਰਗੇ ਨੌਜਵਾਨਾਂ ਦੀ ਪੰਜਾਬ ਨੂੰ ਲੋੜ ਹੈ। ਤੇ ਹੋਰ ਵੀ ਨੌਜਵਾਨ ਜਿਹੜੇ ਘਰਾਂ ਵਿੱਚ ਬੈਠੇ ਵਾ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਆਓ ਸਾਰੇ ਜਾਣੇ ਜਿੱਥੇ ਜਿੱਥੇ ਲੋੜ ਹੈ, ਜਿਹੜਾ ਵੀ ਤੁਹਾਡੇ ਨੇੜੇ ਬੰਨ ਪੈਂਦਾ ਜਾਂ ਜਿੱਥੇ ਵੀ ਕੋਈ ਪਾਣੀ ਦੀ ਮਾਰ ਹੈ, ਉੱਥੇ ਪਹੁੰਚ ਕੇ ਆਪਾਂ ਲੋਕਾਂ ਦੀ ਸੇਵਾ ਕਰੀਏ। ਲੋ ਵੀ ਛੱਡੋ ਜੈਕਾਰਾ ਇੱਕ ਤੁਹਾਡਾ ਧੰਨਵਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।